ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਸੂਬਾ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹਨ ਕਿ ਪੂਰੇ ਸੂਬੇ ਅੰਦਰ ਜਿਹੜਾ ਉਹ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਤੇ ਕੋਈ ਵੀ ਰਸਤਾ ਜਿਹੜਾ ਉਹ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ, ਪਰੰਤੂ ਇਹ ਦਾਅਵੇ ਜਿਹੜਾ ਹੈ ਉਹ ਬਿਲਕੁਲ ਸੱਚ ਸਾਬਤ ਨਹੀਂ ਹੋ ਰਹੇ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੀ ਲਿੰਕ ਸੜਕ ਉੱਪਰ, ਜਿੱਥੇ ਕਿ ਬੱਜਰ ਪਾਇਆਂ ਨੂੰ ਸਰਕਾਰ ਵੱਲੋਂ ਕਰੀਬ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਪਰ ਲੁੱਕ ਨਾ ਪਾਏ ਜਾਣ ਕਾਰਨ, ਇਸ ਸੜਕ ਨੂੰ ਮੁਕੰਮਲ ਨਾ ਕਰਨ ਕਾਰਨ ਲੋਕਾਂ ਨੂੰ, ਜਿਹੜਾ ਰਾਹਗੀਰਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਰਾਹਗੀਰਾਂ ਨਾਲ।
ਦਿੱਕਤ ਤੇ ਬਹੁਤ ਆਉਂਦੀ ਆ। ਹੁਣ ਜਿਵੇਂ ਸਮਾਨ ਲੈ ਕੇ ਜਾਂਦੇ ਆਪਾਂ, ਇਹ ਟੁੱਟ ਭੱਜ ਇਹਦੀ ਹੋ ਗਈ, ਇਹ ਸਾਡੇ ਪੇਟੇ ਹੀ ਪੈਣਾ। ਬਹੁਤ ਸੰਭਲ ਕੇ ਲੰਘਣਾ ਪੈਂਦਾ ਸੜਕ ਤੋਂ।
ਇਹ ਤੇ ਫਿਰ ਟਾਈਮ ਬੜਾ ਲੱਗਦਾ ਹੋਊਗਾ ਤੁਹਾਨੂੰ ਮਤਲਬ?
ਟਾਈਮ ਤੇ ਫਿਰ ਇਦਾਂ ਲੱਗਦਾ ਹੀ ਹੈ, ਤੁਹਾਨੂੰ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਹਾਦਸੇ 'ਚ ਪਤਾ ਲੱਗਾ ਕਿ ਕਾਫੀ ਵਾਪਰੇ ਨੇ।
ਹਾਂਜੀ, ਹੌਲੀ ਹੌਲੀ ਲੰਘਣਾ ਪੈਂਦਾ ਵਾ।
ਸਮਾਨ ਤਾਂ ਫਿਰ ਉਹ ਤੁਹਾਡਾ ਜਿਹੜਾ ਆਂਦੇ ਆ, ਵਾਹਨ ਆ ਤੁਹਾਡਾ, ਉਹ
ਵਾਹਨ ਦੀ ਵੀ ਬੜੀ ਪਰੇਸ਼ਾਨੀ ਹੁੰਦੀ ਹੈ, ਕੋਈ ਟਾਇਰ ਟੂਰ ਪੈਂਚਰ ਹੋ ਸਕਦਾ ਵਾ, ਕੁਛ ਵੀ ਹੋ ਸਕਦਾ ਵਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੋ ਹੀ ਪਈ ਹੁਣ ਸੜਕ ਛੇਤੀ ਛੇਤੀ ਬਣ ਜਾਵੇ, ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ। ਦਿੱਕਤ ਤੇ ਬਹੁਤ ਆਉਂਦੀ ਆ। ਹੁਣ ਜਿਵੇਂ ਸਮਾਨ ਲੈ ਕੇ ਜਾਂਦੇ ਆਪਾਂ, ਇਹ ਟੁੱਟ ਭੱਜ ਇਹਦੀ ਹੋ ਗਈ, ਇਹ ਸਾਡੇ ਪੇਟੇ ਹੀ ਪੈਣਾ। ਬਹੁਤ ਸੰਭਲ ਕੇ ਲੰਘਣਾ ਪੈਂਦਾ ਸੜਕ ਤੋਂ।
ਇਹ ਤੇ ਫਿਰ ਟਾਈਮ ਬੜਾ ਲੱਗਦਾ ਹੋਊਗਾ ਤੁਹਾਨੂੰ ਮਤਲਬ?
ਟਾਈਮ ਤੇ ਫਿਰ ਇਦਾਂ ਲੱਗਦਾ ਹੀ ਹੈ, ਤੁਹਾਨੂੰ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਹਾਦਸੇ 'ਚ ਪਤਾ ਲੱਗਾ ਕਿ ਕਾਫੀ ਵਾਪਰੇ ਨੇ।
ਹਾਂਜੀ, ਹੌਲੀ ਹੌਲੀ ਲੰਘਣਾ ਪੈਂਦਾ ਵਾ।
ਸਮਾਨ ਤਾਂ ਫਿਰ ਉਹ ਤੁਹਾਡਾ ਜਿਹੜਾ ਆਂਦੇ ਆ, ਵਾਹਨ ਆ ਤੁਹਾਡਾ, ਉਹ
ਵਾਹਨ ਦੀ ਵੀ ਬੜੀ ਪਰੇਸ਼ਾਨੀ ਹੁੰਦੀ ਹੈ, ਕੋਈ ਟਾਇਰ ਟੂਰ ਪੈਂਚਰ ਹੋ ਸਕਦਾ ਵਾ, ਕੁਛ ਵੀ ਹੋ ਸਕਦਾ ਵਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੋ ਹੀ ਪਈ ਹੁਣ ਸੜਕ ਛੇਤੀ ਛੇਤੀ ਬਣ ਜਾਵੇ, ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ।
ਸਰਕਾਰ ਆ, ਉਹ ਬੜਾ ਦਾਅਵਾ ਕਰਦੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਬਹੁਤ ਜੱਦੋ-ਜਹਿਦ ਨਾਲ ਕਰ ਰਹੇ ਹਾਂ, ਪਰ ਪਿੰਡ ਸੁਰ ਸਿੰਘ ਜਿਹੜਾ ਚਰਨ ਛੋਹ ਧਰਤੀ ਹੈ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ, ਇੱਥੇ ਵੇਖੋ ਨਾ ਤੇ ਕੋਈ ਪਾਣੀ ਦਾ ਵਿਕਾਸ ਤੇ ਨਾ ਕੋਈ ਸੜਕਾਂ ਦਾ ਵਿਕਾਸ ਹੈ। ਆਹ ਜਿਹੜੀ ਸੜਕ ਨੂੰ ਕਰੀਬਨ ਕਰੀਬਨ ਡੇਢ ਮਹੀਨਾ ਹੋ ਗਿਆ ਲਗਭਗ ਇੱਥੇ ਬੱਜਰ ਪਏ ਨੂੰ, ਨਾ ਤੇ ਇਹਦੇ ਉੱਤੇ ਕੋਈ ਮਿੱਟੀ ਹੈ ਨਾ ਕੁਛ ਆ। ਜਿੰਨੇ ਸੰਦ ਲੰਘ ਰਹੇ ਨੇ, ਬੁਰਾ ਹਾਲ ਬੌਂਕੇ ਦਿਹਾੜੇ। ਇਹਦੇ ਵਿੱਚ ਘੱਟ ਤੋਂ ਘੱਟ ਪਤਾ ਨਹੀਂ ਕਿੰਨੇ ਮੋਟਰਸਾਈਕਲਾਂ ਤੋਂ ਬੰਦੇ ਡਿੱਗੇ ਹੋਏ ਨੇ। ਅੱਜ ਤੋਂ 10 ਕੁ ਦਿਨ ਪਹਿਲਾਂ ਇੱਥੇ ਟਰੱਕ ਵਾਲਾ ਵਿਚਾਰੇ ਦਾ ਟਰੱਕ ਫਸਿਆ ਰਿਹਾ, ਉਹਨੇ ਆਪਦਾ JCB ਲਿਆਂਦਾ, ਕਈ ਕੁਝ ਕੀਤਾ ਤੇ ਉਸ ਤੋਂ ਬਾਅਦ ਉਹਨੇ ਜੱਦੋ-ਜਹਿਦ ਨਾਲ ਟਰੱਕ ਇੱਥੋਂ ਕੱਢਿਆ। ਇਹ ਲਿੰਕ ਰੋਡ ਆ ਜਿਹੜਾ ਯਾਨੀ ਕਿ ਵਾਹਗਾ ਬਾਰਡਰ ਨੂੰ ਸਾਰਾ ਏਰੀਆ ਯਾਨੀ ਕਿ ਘੁੰਮ ਕੇ ਜਾਂ ਟੋਟਲ ਹੀ ਸ਼ਾਰਟਕਟ ਨਿਕਲਦਾ ਵਾ। ਇੰਨਾ ਮੁਲਕ ਪਰੇਸ਼ਾਨ ਹੋ ਰਿਹਾ ਵਾ, ਕੋਈ ਹਿਸਾਬ ਨਹੀਂ, ਪਰ ਸਰਕਾਰਾਂ ਨੂੰ ਚਾਹੀਦਾ ਹੈ ਕਿ ਕੁਝ ਇਸ ਸੜਕ ਵੱਲ ਵੀ ਧਿਆਨ ਕਰਨ ਤੇ ਜਿਹੜਾ ਡੇਢ ਸਾਲ ਮਹੀਨਾ ਹੋ ਗਿਆ ਵਾ ਇਹਨੂੰ ਇਸ ਤਰ੍ਹਾਂ ਟੁੱਟੀ ਫੁੱਟੀ ਛੱਡੀ ਨੂੰ, ਇਹਦੇ ਉੱਤੇ ਜਿਹੜੀ ਆ ਲੁੱਕ ਦੀ ਉਸਾਰੀ ਜਿਹੜੀ ਸ਼ੁਰੂ ਕੀਤੀ ਜਾਵੇ।
ਕਿੰਨੇ ਕੁ ਪਿੰਡ ਇੱਥੋਂ ਲੰਘਦੇ ਨੇ?
ਇੱਥੋਂ ਦੀ ਵੇਖੋ ਜੀ, ਜਿਸ ਤਰ੍ਹਾਂ ਧੁੰਨ, ਨਾਰਲੀ, ਯਾਨੀ ਕਿ ਬਾਰਡਰ ਏਰੀਆ ਸਾਰਾ, ਢਾਲਾ, ਨੌਸ਼ਹਿਰਾ, ਸਾਰਾ ਇਹ ਏਰੀਆ ਨੂੰ ਸੜਕ ਵਗਦੀ ਹੈ ਟੋਟਲੀ। ਬਹੁਤ ਯਾਨੀ ਕਿ ਸ਼ਾਰਟਕਟ ਪੈਂਦਾ ਵਾ, ਵਾਹਗਾ ਬਾਰਡਰ ਤੱਕ ਏਰੀਆ ਜਿਹੜਾ ਵਾ ਇੱਧਰ ਦੀ ਘੁੰਮਦਾ ਵਾ।
ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਕਿ ਸੜਕਾਂ ਤੇ ਜਾਲ ਵਿਛਾਏ ਜਾ ਰਹੇ ਆ ਤੇ ਕੋਈ ਵੀ ਰਸਤਾ ਜਿਹੜਾ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ।
ਇਹ ਜੀ ਵੇਖੋ ਜੀ, ਦਾਅਵੇ ਕਰਨ ਨਾਲ ਤੇ ਜ਼ਮੀਨੀ ਪੱਧਰ ਤੇ ਕੰਮ ਕਰਨ ਨਾਲ ਬਹੁਤ ਫਰਕ ਹੁੰਦਾ ਵਾ। ਜਿੰਨੀ ਦੇਰ ਤੱਕ ਆਪਾਂ ਜ਼ਮੀਨੀ ਲੈਵਲ ਨਹੀਂ ਵੇਖਦੇ, ਕਹਿਣ ਨੂੰ ਤਾਂ ਬੜਾ ਕੁਝ ਕਹੀ ਜਾਂਦੇ ਆਪਾਂ ਬੜਾ ਕੁਝ, ਪਰ ਪਿੰਡਾਂ ਦੇ ਵਿੱਚ ਹਾਲਾਤ ਤੇ ਆਣ ਕੇ ਵੇਖੇ ਮਾਨ ਸਰਕਾਰ। ਪਿੰਡਾਂ ਦੇ ਵਿੱਚ ਆਪਦੇ ਮੋਹਤਬਰਾਂ ਨੂੰ ਤੇ ਆਣ ਕੇ ਪੁੱਛਣ ਵੀ ਪਿੰਡਾਂ ਦੇ ਵਿੱਚ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ। ਸਿਰਫ ਉਹ ਹਵਾਵਾਂ ਦੇ ਵਿੱਚ ਗੱਲਾਂ ਕਰ ਰਹੇ ਨੇ ਜਾਂ ਉਹਨਾਂ ਦੇ ਮੋਹਤਬਰ ਵੀ ਹਵਾਵਾਂ ਦੇ ਵਿੱਚ ਹੀ ਗੱਲਾਂ ਕਰੀ ਜਾਂਦੇ, ਪਰ ਜਿੰਨੀ ਦੇਰ ਤੱਕ ਜ਼ਮੀਨੀ ਪੱਧਰ ਤੇ ਆਣ ਕੇ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਕਰਦੇ, ਜਿੰਨੀ ਦੇਰ ਤੱਕ ਕੋਈ ਜ਼ਮੀਨੀ ਪੱਧਰ ਤੇ ਕੋਈ ਆਉਂਦੇ ਨਹੀਂ ਗੇ, ਕਮ ਸੇ ਕਮ ਐਮਐਲਏ ਦਾ ਖਾਸ ਕਰਕੇ ਕਿ ਸਰਵਣ ਧੁੰਨ ਨੂੰ ਮੇਨ ਰਾਹ ਪੈਂਦਾ ਵਾ ਐਮਐਲਏ ਨੂੰ, ਐਮਐਲਏ ਸਾਹਿਬ ਨੂੰ ਵੀ ਮੇਨ ਰਾਹ ਇਹੋ ਹੀ ਪੈਂਦਾ ਵਾ ਧੁੰਨ ਨੂੰ, ਪਰ ਉਹ ਵੀ ਨਹੀਂ, ਉਹਨਾਂ ਨੇ ਵੀ ਕਦੀ ਇਸ ਚੀਜ਼ ਦੀ ਆਵਾਜ਼ ਜਾਂ ਮੈਨੂੰ ਨਹੀਂ ਉਮੀਦ ਵੀ ਕੋਈ ਗੱਲ ਕੀਤੀ ਹੋਵੇ, ਕਿਉਂਕਿ ਉਹ ਵੀ ਡੇਲੀ ਇਸੇ ਰਾਹ ਥਾਣੀ ਲੰਘਦੇ ਹੋਣਗੇ। ਉਹਨਾਂ ਨੇ ਵੀ ਅਜੇ ਤੱਕ ਇਹ ਗੱਲ ਨਹੀਂ ਕੀਤੀ। ਕਿਉਂ ਨਹੀਂ ਕੀਤੀ ਇਸ ਗੱਲ ਦਾ ਤੇ ਉਹਨਾਂ ਨੂੰ ਪਤਾ ਹੋਵੇ।
ਸਰ ਜੀ, ਮੈਂ ਇਹੋ ਬੇਨਤੀ ਕਰਦਾ ਏ ਵੀ ਸੜਕ ਜਿਹੜੀ ਆ ਲਾਂਘਾ ਸੋਹਰ ਸਿੰਘ ਪਿੰਡ ਵਿੱਚ ਦੀ ਸੜਕ ਜਿਹੜੀ ਲੰਘਦੀ, ਬਹੁਤ ਜ਼ਿਆਦਾ ਲਾਂਘਾ ਹੈ ਸੜਕ ਦਾ ਜੀ। ਇਹਦੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਆ ਜੀ। ਸਰਕਾਰ ਅਗਾੜੀ ਇਹੋ ਅਪੀਲ ਆ ਜੀ ਵੀ ਸੜਕ ਦੀ ਜਿੰਨੀ ਛੇਤੀ ਕਾਰਵਾਈ ਲੁੱਕ ਪੈ ਜੇ ਵੀ ਲਾਂਘਾ ਸ਼ੁਰੂ ਹੋ ਜਾਵੇ। ਇਸੇ ਕਰਕੇ ਬੇਨਤੀ ਕੀਤੀ ਜੀ।
ਇੱਕ ਨਾ ਥੋੜੇ ਦਿਨ ਹੋ ਗਏ ਆ, ਇੱਥੇ ਪਤਾ ਲੱਗਾ ਕਿ ਉਹ ਬੱਚਿਆਂ ਦੀ ਸਕੂਲ ਵੈਨ ਜਿਹੜੀ ਆ ਉਹ ਫਸ ਗਈ ਸੀ ਇੱਥੇ ਨਾਲੇ ਦੇ ਵਿੱਚ ਇਸੇ ਸੜਕ ਦੇ ਕਰਕੇ।
ਉਹ ਜੀ ਮੀਂਹ ਕਾਰਨ।
ਹਾਦਸੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਹਾਦਸੇ ਹੋ ਰਹੇ ਆ, ਲੋਕ ਲਗਾਤਾਰ ਇਹਨਾਂ ਨੂੰ ਬੱਜਰ ਤੋਂ ਡਿੱਗ ਕੇ ਸੱਟਾਂ ਲਵਾ ਰਹੇ?
ਹਾਦਸੇ ਬਾਬਾ ਜੀ, ਇਹ ਬੱਜਰ ਕਰਕੇ ਜ਼ਿਆਦੇ ਹੁੰਦੇ ਆ। ਇਹ ਬੱਜਰ ਕਰਕੇ ਹੀ ਆ, ਬੱਜਰ ਪਾ ਕੇ ਤਾਂ ਸਰਕਾਰ ਭੁੱਲ ਗਈ ਆ। ਹੁਣ ਅਗਾੜੀ ਸਰਕਾਰ ਕੋਈ ਕਾਰਵਾਈ ਨਹੀਂ ਕਰਨ ਡਈ। ਲੁੱਕ ਪਾ ਦੇਣ ਛੇਤੀ ਛੇਤੀ ਤਾਂ ਆਪੇ ਹਾਦਸੇ ਹਟ ਜਾਣ। ਹਾਦਸੇ ਗਾਂਹ ਇਸੇ ਬੱਜਰ ਕਰਕੇ ਹੁੰਦੇ ਵੀ ਬੱਜਰ ਕਰਕੇ ਜ਼ਿਆਦਾ ਲੋਕ ਡਿੱਗਦੇ ਆ।
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ ਜਦੋਂ ਮੀਂਹ ਪੈ ਜਾਂਦਾ। ਵੇਖੋ ਜੀ, ਪਿੰਡਾਂ ਦੇ ਵਿੱਚ ਦੀ ਸੜਕਾਂ ਬਹੁਤ ਜ਼ਿਆਦਾ ਗੰਦ ਪਿਆ। ਇਹ ਸਰਕਾਰ ਨੂੰ ਜਦੋਂ ਝੂਠ ਮਾਰ ਕੇ ਸਰਕਾਰ ਇਹ ਬਣ ਗਈ ਭਗਵੰਤ ਮਾਨ ਦੀ, ਇਹੋ ਹੀ ਚਾਹੁੰਦੇ ਵੀ ਜੇ ਵੋਟਾਂ ਗਾਂਹ ਨੇ ਪਿੰਡ ਚੋਂ ਲੈਣੀਆਂ ਜਾਂ ਕੋਈ ਕਾਰਵਾਈ ਕਰਨੀ ਆ ਜਾਂ ਕੋਈ ਨਿਕਾਸ ਕਰਨਾ ਕੋਈ ਪਿੰਡ ਦਾ, ਤੇ ਅਪੀਲ ਹੈ ਵੀ ਇਹ ਸੜਕ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਸੜਕ ਦੀ।
ਚਾਹੋਗੇ?
ਇਹ ਸਰਕਾਰ ਨੂੰ ਚਾਹੀਦਾ ਪ੍ਰਬੰਧ ਕਰਨਾ, ਪਹਿਲਾਂ ਮਹੀਨੇ ਦੇ ਅੰਦਰ ਅੰਦਰ ਪਾਉਣਾ ਚਾਹੀਦਾ ਜੀ। ਤੇ ਵੇਖੋ ਕਿੰਨੇ ਸਾਰੇ ਸੰਦ ਪਰੇਸ਼ਾਨ ਜਾ ਰਹੇ ਆ। ਇਹ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਇਹ ਤੁਹਾਨੂੰ ਲੱਗਦਾ ਵੀ ਸਰਕਾਰ ਪੂਰਾ ਉਹ ਢਿੱਲੀ ਹੋਈ ਆ ਕਿ ਇੱਕ ਵੀ ਪਾਉਣੀ ਆ?
ਇਹ ਤਾਂ ਠੇਕੇਦਾਰ ਨੂੰ ਤੁਸੀਂ ਆਵਾਜ਼ ਉਠਾਓ ਨਾ ਵੀ ਸਰਕਾਰ ਦਵੇ ਧਿਆਨ ਇਹਨਾਂ ਕੰਮਾਂ ਵੱਲ, ਵੀ ਕਿੱਧਰ ਚਲੇ ਗਈ ਇਹ ਸਰਕਾਰਾਂ ਸਾਡੇ।
ਪਤਾ ਲੱਗਾ ਕਿ ਹਾਦਸੇ ਵੀ ਵਾਪਰਦੇ ਆ ਇੱਥੇ ਜਿਹੜੇ ਆ ਪੱਕੇ ਤੋਂ ਜਿਹੜਾ ਉਹ ਬੰਦਾ ਵੀ ਲੋਕਾਂ ਦਾ ਗਵਾਚ ਜਾਂਦਾ ਤੇ ਇੱਥੇ ਕੋਈ ਹਾਦਸਾ ਹੀ ਵਾਪਰਦਾ।
ਹਾਂਜੀ ਹਾਂਜੀ, ਤੇ ਹਾਂਜੀ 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 ਹਾਂਜੀ, ਤੇ ਦੇਖੋ ਡਿੱਗ ਵੀ ਜਾਂਦੇ ਮੋਟਰਸਾਈਕਲ ਜਿਹੜੇ ਤਿਲਕ ਜਾਂਦੇ। ਵੇਖੋ ਹੁਣੇ ਸੰਦ ਆ ਰਿਹਾ ਤੇ ਕਿੰਨੇ ਸਹਿਜੇ ਸਹਿਜੇ ਸਲੋ ਆ ਰਿਹਾ, ਤੇ ਵੇਖੋ ਬੂਹੇ ਵੀ ਲੱਦੇ ਉੱਤੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਮੈਂ ਵੇਖ ਰਿਹਾ ਸੀ ਵੀ ਤੁਸੀਂ ਬਹੁਤ ਔਖੇ ਹੋ ਗਏ ਜਿਹੜਾ।
ਹਾਂਜੀ ਹਾਂਜੀ, ਵੇਖੋ ਟਾਇਰਾਂ ਦੀ ਕਿੰਨੀ ਮੁਸ਼ਕਲ ਆਉਣ ਡਈ ਆ, ਕਿੰਨਾ ਮਹਿੰਗਾ ਦਾ ਸੰਦ।
ਕੀ ਮੰਗ ਕਰਦੇ ਜੇ ਸਰਕਾਰ ਪਾਸੋਂ?
ਵੀ ਸਰਕਾਰ ਨੂੰ ਸਾਨੂੰ ਇਹੋ ਚਾਹੀਦਾ ਵੀ ਸਾਨੂੰ ਇਹ ਸੜਕ ਜਿਹੜੀਆਂ ਬਣਾਉਣੀਆਂ ਚਾਹੀਦੀਆਂ ਪਿੰਡਾਂ ਦੀਆਂ ਜਿਹੜੀਆਂ ਕੀਤੀਆਂ ਸ਼ੁਰੂ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਆ।